ਇਹਦੇ ਵਿੱਚ ਸਾਡੀ ਪੀਐਸ ਸੰਗਤ ਦੀ ਇੱਕ ਪੁਲਿਸ ਪਾਰਟੀ ਜਿਹੜੀ ਪਥਰਾਵਾਲਾ ਸਾਈਡ ਜਾ ਰਹੀ ਸੀ ਤਾਂ ਇੱਕ ਸ਼ੱਕੀ ਟਰੱਕ ਗੁਰਦੁਆਰਾ ਸਾਹਿਬ ਕੋਲੇ ਪਥਰਾਲੇ ਮਿਲਿਆ ਤਾਂ ਉਹਨੂੰ ਜਦੋਂ ਸਰਚ ਕਰਨ ਤੇ ਉਹਦੇ ਵਿੱਚੋਂ ਇੱਕ ਵੈਕਟਲ ਕਿਤਾਬ ਦੀ ਚੋਰੀ ਦਾ ਉਸਟਰ ਪ੍ਰਾਪਤ ਹੋਇਆ ਤੇ ਜਿਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 97 ਅੰਡਰ ਸੈਕਸ਼ਨ 15 ਸੀ 25685 ਐਂਡੀਪੀਐਸ ਐਕਟ ਤੇ ਇਹਦੇ ਵਿੱਚ ਦੋ ਬੰਦੇ ਆ ਜਿਹੜੇ ਨਾਮਜ਼ਦ ਕੀਤੇ ਗਏ ਆ ਸਾਰਜ ਖਾਨ ਆ ਸੰ ਆਫ ਲੀਲਾ ਖਾਨ ਤੇ ਇਹ ਧਨੋਲੇ ਦਾ ਰਹਿਣ ਵਾਲਾ ਤੇ ਸੈਕਿੰਡ ਰਣਜੀਤ ਸਿੰਘ ਉਰਫ ਨਿੱਕਾ son of ਭਿੰਦਰ ਸਿੰਘ ਇਹ ਵੀ ਧਨੋਲੇ ਦਾ ਰਹਿਣ ਵਾਲਾ ਤੇ ਇਹਦਾ ਅੱਗੇ ਮਾਨਯੋਗ ਅਦਾਲਤ ਤੋਂ ਜੋ ਵੀ ਪੁਲਿਸ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਕੀਤੀ ਜਾਊਗੀ ਜਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ ਸਰ ਟਰੱਕ ਦੇ ਵਿੱਚ ਕੀ ਲੋਡ ਸੀ ਇਹ ਟਰੱਕ ਦੇ ਵਿੱਚ ਰੇਤਾ ਸੀ ਰੇਤੇ ਦੇ ਥੱਲੇ ਇਹ ਗੱਟੇ ਨੱਪੇ ਹੋਏ ਸੀ 5 ਗੱਟੇ ਕਿ ਕਿੱਥੋਂ ਲੈ ਕੇ ਆਇਸ ਤੇ ਅੱਗੇ ਕਿੱਥੇ ਸਪਲਾਈ ਕਰਨਾ ਇਹ ਪਿੱਛੋਂ ਰਾਜਸਥਾਨ ਵਗੈਰਾ ਤੋਂ ਲੈ ਕੇ ਆ ਰਹੇ ਸੀ ਅੱਗੇ ਫਾਰਵਰਡ ਜਿਹੜੇ ਬੈਕਵਰਡ ਲਿੰਕੇजेस ਹੋਰ ਵੀ ਖੰਗਾਲੇ ਜਾ ਰਹੇ ਆ ਤੁਹਾਨੂੰ ਦੱਸੇ ਜਾ ਰਿਹਾ ਹੈ